ਕਾਦੀਆਂ ਪੁਲਿਸ ਵੱਲੋਂ ਦੋ ਨਸ਼ਾ ਤਸਕਰਾਂ ਨੂੰ ਗ੍ਰਿਫਤਾਰ ਕੀਤਾ ਗਿਆ ਜਿਨ੍ਹਾਂ ਦੇ ਵਿੱਚੋਂ ਇੱਕ ਕੋਲੋਂ 10 ਗ੍ਰਾਮ ਹੈਰੋਇਨ ਅਤੇ ਦੂਜੇ ਕੋਲੋਂ 15 ਗ੍ਰਾਮ ਹੈਰੋਇਨ ਬਰਾਮਦ ਹੋਈ ਹੈ ਇੱਕ ਕੰਪਿਊਟਰਾਈਜ਼ਡ ਕੰਡਾ ਅਤੇ ਡਰੱਗ ਮਨੀ ਵੀ ਬਰਾਮਦ ਹੋਈ ਹੈ ਕਾਦੀਆਂ ਪੁਲਿਸ ਨੇ ਦਾਅਵਾ ਕੀਤਾ ਹੈ ਕਿ ਇਹਨਾਂ ਦੋਨਾਂ ਤੋਂ ਪੁੱਛਗਿੱਛ ਤੋਂ ਬਾਅਦ ਨਸ਼ੇ ਦੀ ਹੋਰ ਵੀ ਰਿਕਵਰੀ ਅਤੇ ਨਸ਼ਾ ਤਸਕਰਾ ਦੀਆਂ ਗ੍ਰਿਫਤਾਰੀਆਂ ਹੋਣ ਦੀ ਉਮੀਦ ਜਤਾਈ ਜਾ ਰਹੀ ਹੈ ਕਾਦੀਆਂ ਪੁਲਿਸ ਵੱਲੋਂ ਕਾਲੋ ਦੋ ਬੰਦੇ ਨੂੰ ਰੈਸਟ ਕਰਕੇ ਉਹਨਾਂ ਤੋਂ ਭਾਰੀ ਮਾਤਰਾ ਵਿੱਚ ਸਮੈਕ ਫਰੋਨ ਗ੍ਰਾਮ ਹੋਈ ਹੈ ਜਿਹੜਾ ਅਮਨ ਕੁਮਾਰ ਪੁੱਤਰ ਸੁਨੋਈ RAM ਵਾਸੀ ਮਸ਼ਹਰਾ ਕੁਰਾਣਾਸਾਲਾ ਡਿਸਟ੍ਰਿਕਟ ਰਵਾਸਪੁਰ ਦਾ ਰਹਿਣ ਵਾਲਾ ਇਹਦੇ ਖਿਲਾਫ ਮਕਦਮਾ ਨੰਬਰ 83 ਇੱਕ ਕਾਰਡ 85 ਐਨਡੀਪੀਐਸ ਸੱਤਰਾਂ ਦਰਜ ਕੀਤਾ ਗਿਆ ਹੈ ਇਹਦੇ ਵਿੱਚ 10 ਗ੍ਰਾਮ ਹੈਰੋਨ ਬਰਾਮਦ ਹੋਇਆ ਇਹਦੇ ਫਾਰਵਰਡ ਤੇ ਬੈਕਵਰਡ ਲਿੰਕ ਜਿਹੜੇ ਆਪ ਨਾਲੇ ਜਾ ਰਹੇ ਆ ਇਹਨਾਂ ਤੋਂ ਇਹ ਤਾਂ ਪੁਸ਼ਪਕਟਾ ਜਾਰੀ ਹੈ ਪਰ ਮਾਨਸਾ ਕਰਕੇ ਇਹਦੇ ਜਿਹੜੇ ਬੰਦੇ ਆ ਹੋਰ ਵੀ ਇਹਦੇ ਨਾਮਿਨੇਟ ਕੀਤੇ ਜਾਣਗੇ ਤੇ ਉਹਨਾਂ ਨੂੰ ਬੰਦਿਆਂ ਨੂੰ ਵੀ ਜਲਦੀ ਜਿਹੜੇ ਲਿਆ ਕੇ ਸਰਾਖਾਂ ਦੇ ਪਿਛੇ ਧੱਕਿਆ ਦੇ ਗਏ ਇਸੇ ਤਰ੍ਹਾਂ ਇੱਕ ਰੋਬਰ ਪ੍ਰੀਤ ਸਿੰਘ ਦੀ ਸਟਡੀ ਜਿਹੜਾ ਪੁੱਤਰ ਭਰਵਿੰਦਰ ਸਿੰਘ ਹੈ ਮਲਾਕੀਆਂ ਜਿਹਦੇ ਖਿਲਾਫ ਪਹਿਲਾਂ ਵੀ ਕਾਫੀ ਐਨਡੀਪੀਐਸ ਕੇਸ ਮਕਦਮੇ ਦਰਜ ਹੋਏ ਇਹਦੇ ਤੋਂ 15 ਗ੍ਰਾਮ ਹੈਰੋਇਨ ਇੱਕ ਕੰਪਿਊਟਰ ਕੰਡਾ 5000 ਰੁਪਏ ਡਰਗਮਨੀ ਇੱਕ ਮੋਬਾਈਲ ਬਰਾਮਦ ਕੀਤਾ ਤਾਂ ਇਹਦੇ ਖਿਲਾਫ ਮਕਦਮਾ ਨੰਬਰ 84 27 ਕਾਰਡ 2985 ਐਨਡੀਪੀਐਸ ਸੈਕਟਰ ਦਰਜ ਕੀਤਾ ਗਿਆ ਇਹਦੇ ਵੀ ਜਿਹੜੇ ਬੈਕਵਾਰਡ ਫਾਰਵਰਡ ਲਿ ਜਿਹੜੇ ਸਾਰੇ ਇਹ ਦੇਖੇ ਜਾ ਰਹੇ ਆ ਇਹਨੂੰ ਵੀ ਜਲਦੀ ਵੀ ਹੋਰ ਇੱਥੇ ਗ੍ਰਿਫਤਾਰੀ ਹੋਣ ਦੀ ਆਸ ਆ ਤੇ ਹੋਰ ਬਰਾਮਦਗੀ ਹੋਣ ਦੀ ਆਸ ਆ ਆ ਜਲਦੀ ਜਿਹੜਾ ਉਹ ਅਗਲੇ ਅੱਗੋਂ ਇਹਨਾਂ ਤੇ ਕਾਰਵਾਈ ਕਰਕੇ ਅਗੋਂ ਜਿਹੜੇ ਬੰਦੇ ਰੈਸਟ ਕਰਕੇ ਜਲਦੀ ਬਰਸਿੰਗ ਕਰੇ ਦੁਬਾਰਾ ਦੱਸਿਆ ਜਾਏਗਾ ਕਿਥੋਂ ਹੋਰ ਵੀ ਕਾਫੀ ਬਰਾਮਦ ਹੋਣ ਦੀ ਆਸ ਹੈ ਇਹਨਾਂ ਦੇ ਲੋਕ ਜਿਹੜੇ ਆ ਪੁਲਿਸ ਦਾ ਸਹਿਯੋਗ ਕਰਨਾ ਉਸ ਰਾਤ ਹਨ ਉਹਨਾਂ ਦੀ ਰਾਖੀ ਵਾਸਤੇ ਤਤਪਰ ਹੈ 24 ਘੰਟੇ ਪੁਲਿਸ ਹਾਜ਼ਰ ਆ ਜਦੋਂ ਮਰਜੀ ਕਿਸੇ ਦੇ ਖਿਲਾਫ ਕੋਈ ਮੋਬਾਈਲ ਨੰਬਰ ਲੋਕਾਂ ਤੋਂ ਹੈਗੇ ਮੇਰੇ ਵੀ ਪੁਲਿਸ ਦੇ ਵੀ ਹੈਗੇ ਕੋਈ ਵੀ ਇਨਫੋਰਮੇਸ਼ਨ ਦੇਣੀ ਹੋਣਾ ਮੈਨੂੰ ਨਹੀਂ ਦੇਣੀ ਸੀਨੀਅਰ ਅਫਸਰਾਂ ਦੇ ਜਿਹੜਾ ਜਿੰਨਾ ਨੇ ਵਾਜਬ ਸੰਝਣ ਦੇਣਾ ਤਾਂ ਤਾਂ ਜੋ ਇਹ ਜਿਹੜੀ ਆ ਨਸ਼ੇ ਦੇ ਜਿਹੜੇ ਆ ਇਹਦੇ ਐਂਡ ਤੱਕ ਪਹੁੰਚਿਆ ਜਾਵੇ ਤੇ ਇਹਨੂੰ ਨਸ਼ਾ ਮੁਕਤ ਕੀਤਾ ਜਾਵੇ ਇਹ ਕਿਉਂਕਿ ਬੜੀ ਪਵਿੱਤਰ ਧਰਤੀ ਆ ਪਰਮੇਸ਼ਰ ਦੀ ਅਕਾਲਪੁਰ ਗੁਰਨਾਨ ਦੇਵ ਜੀ ਪੁਰਨਾਕੀ ਗੁਰਸ਼ੀਆਂ ਉਹਨਾਂ ਦੀ ਧਰਤੀ ਆ ਤਾਂ ਇਹ ਜਿਹੜੇ ਕਲੰਕ ਕਲੰਕਰ ਕੀਤਾ ਆ ਜਿਹਨਾਂ ਲੋਕਾਂ ਨੇ ਧਰਤੀ ਨੂੰ ਉਹਨਾਂ ਨੂੰ ਜਲਦੀ ਸਾਰੇ ਦੀ ਸੁਰੱਖਿਆ ਦੇ ਕਿਸੇ ਤੱਕ ਇਹ ਜਾਊਗਾ ਤਾਂ ਇਹਨੂੰ ਨਸ਼ਾ ਮੁਕਤ ਕੀਤਾ ਜਾਊਗਾ ਉਸ ਨੂੰ ਰਾਦ ਦੇਣਾ ਲੋਕਾਂ ਦੀ ਜਾਨ ਮਾਲ ਦੀ ਰਾਖੀ ਲਈ ਪਿਆਰਿਆ ਤੇ ਕਾਫੀ ਲੋਕਾਂ ਸਹਿਯੋਗ ਵੀ ਕਰ ਰਿਹਾ ਜਿੰਦਾਂ ਮੈਂ ਆਇਆ ਲੋਕਾਂ ਨੇ ਬਹੁਤ ਸਜ਼ਾ ਸਹਿਯੋਗ ਕੀਤਾ ਖਾਸ ਕਰਕੇ ਸਾਡੇ ਨਾਲ ਪ੍ਰੈਸ ਨੇ ਬਹੁਤ ਸਹਿਯੋਗ ਕੀਤਾ ਆ ਰਾਤ ਨੂੰ ਜਦੋਂ ਵੀ ਬੁਲਾਈਦਾ ਉਸੇ ਟਾਈਮ ਹਾਜ਼ਰ ਹੁੰਦੇ ਆ ਗਾਏ ਵਗਾਏ ਸਾਰਾ ਸਾਨੂੰ ਜੋ ਵੀ ਅਸੀਂ ਕੋਈ ਇਤਵਾਜ ਸਮਝਨੇ ਆ ਉਹ ਸਾਨੂੰ ਇਨਫੋਰਮੇਸ਼ਨ ਵੀ ਕਰ ਰਹੇ ਤੇ ਬਹੁਤ ਵਧੀਆ ਚੱਲ ਰਿਹਾ ਤੇ ਜਲਦੀ ਜਿਹੜੇ ਨਸ਼ੇ ਵਾਲੇ ਆ ਜਿੰਨੇ ਵੀ ਨਸ਼ੇ ਦੇ ਸਰਾ ਕਰ ਉਹ ਭਾਵੇਂ ਕੋਈ ਕੁਝ ਨਹੀਂ ਕਿਉਂ ਹੁੰਦੀ ਆ